Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਤੇਰਾਂ ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕਰਨ ਦੀ ਜਿਹੜੀ ਕੋਲ ਹੈ ਉਹ ਦਿੱਤੀ ਗਈ ਹੈ, ਤਾਂ ਉਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ। ਤਾਂ ਉਧਰ ਜੇਕਰ ਗੱਲ ਸ਼ੰਭੂ ਬਾਰਡਰ ਦੀ ਕਰੀਏ ਤਾਂ ਜਿੱਥੇ ਪਿਛਲੀ ਵਾਰ ਤੋਂ ਅੰਦੋਲਨ ਜਿਹੜਾ ਕਿ ਸ਼ੁਰੂ ਹੁੰਦਾ ਹੈ, ਤਾਂ ਦੀਪ ਸਿੱਧੂ ਹੋਰ ਵੀ ਇੱਥੇ ਪਹੁੰਚਦੇ ਨੇ, ਇੱਥੋਂ ਹੀ ਅੰਦੋਲਨ ਸਟਾਰਟ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਘੱਗਰ ਨਦੀ ਦੇ ਪੁਲ ਦੇ ਉੱਤੇ ਮੌਜੂਦ ਆ, ਜਿੱਥੇ ਤਿਆਰੀਆਂ ਨੇ ਉਹ ਜੰਗੀ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ। ਵੱਡੀਆਂ ਵੱਡੀਆਂ ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ, ਕਿਉਂਕਿ ਪਿਛਲੀ ਵਾਰ ਜੇਕਰ ਗੱਲ ਕਰੀਏ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਇਸੇ ਘੱਗਰ ਨਦੀ ਦੇ ਵਿੱਚੋਂ ਕਿਸਾਨਾਂ ਦੇ ਵੱਲੋਂ ਟਰੈਕਟਰ ਟਰੈਲੀਆਂ ਪਾ ਕੇ ਹਰਿਆਣੇ ਵੱਲ ਨੂੰ ਕੂਚ ਕੀਤੀ ਗਈ ਸੀ, ਕਿਉਂਕਿ ਹਰਿਆ ਵੱਡੇ ਵੱਡੇ ਜਿਹੜੇ ਕਿ ਬੈਰੀਕੇਡ ਨੇ ਉਹ ਲਗਾਏ ਗਏ ਸੀ, ਕੰਟੇਨਰ ਲਗਾਏ ਗਏ ਸੀ। ਤਾਂ ਜਿਸ ਤੋਂ ਬਾਅਦ ਕੁਝ ਕਿਸਾਨ ਉਹਨਾਂ ਬੈਰੀਕੇਡਰਾਂ ਨੂੰ ਤੋੜ ਰਹੇ ਸੀਗੇ, ਪੱਥਰਾਂ ਨੂੰ ਟਰੈਕਟਰ ਟਰੈਲੀਆਂ ਦੇ ਨਾਲ ਖਿੱਚ ਰਹੇ ਸੀਗੇ। ਤਾਂ ਉੱਥੇ ਹੀ ਕੁਝ ਕਿਸਾਨ ਇਸ ਪਾਸਿਓਂ ਦੀ ਜਦੋਂ ਪੰਜਾਬ ਤੋਂ ਹਰਿਆਣੇ ਵੱਲ ਨੂੰ ਆਉਂਦੇ ਨੇ ਤਾਂ ਇਸ ਪਾਸਿਓਂ ਦੀ ਟਰੈਕਟਰ ਟਰੈਲੀਆਂ ਹੇਠਾਂ ਉਤਾਰ ਕੇ ਘੱਗਰ ਨਦੀ ਦੇ ਵਿੱਚੋਂ ਹਰਿਆਣਾ ਜਿਹੜਾ ਕਿ ਉਹ ਪਾਰ ਕਰ ਲੈਂਦਾ। ਹਜੇ ਵੀ ਤੁਸੀਂ ਦੇਖ ਸਕਦੇ ਹੋ ਰਸਤਾ ਜਿਹੜਾ ਕਿ ਬਣਿਆ ਹੋਇਆ ਨਜ਼ਰ ਆ ਰਿਹਾ, ਪਰ ਹੁਣ ਹਰਿਆਣਾ ਪੁਲਿਸ ਦੇ ਵੱਲੋਂ ਇਸ ਰਸਤੇ ਨੂੰ ਜਿਹੜਾ ਕਿ ਖਤਮ ਉਹ ਕੀਤਾ ਜਾ ਰਿਹਾ ਹੈ। ਤਾਂ ਵੱਡੀਆਂ ਵੱਡੀਆਂ ਜੇਸੀਬੀ ਮਸ਼ੀਨਾਂ ਲਗਾ ਕੇ ਇੱਥੋਂ ਮਿੱਟੀ ਹੈ ਜਿਹੜੀ ਕਿ ਉਹ ਪੱਟੀ ਜਾ ਰਹੀ ਹੈ, ਵੱਡੇ ਵੱਡੇ ਪੱਥਰ ਹੈ ਜਿਹੜੇ ਕਿ ਉਹ ਚੱਕੇ ਜਾ ਰਹੇ ਹੈ। ਤਾਂ ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਸ਼ੰਭੂ ਬਾਰਡਰ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਵੱਡੇ ਵੱਡੇ ਬੈਰੀਕੇਡਿੰਗ ਇੱਥੇ ਪਹਿਲੇ ਹੀ ਲਿਆ ਕੇ ਰੱਖ ਦਿੱਤੇ ਗਏ ਨੇ, ਪੱਥਰ ਕਈ ਕਈ ਟਨ ਦੇ ਪੱਥਰ ਜਿਹੜੇ ਕਿ ਉਹ ਵੀ ਪਹਿਲਾਂ ਲਿਆ ਕੇ ਰੱਖ ਦਿੱਤੇ ਗਏ ਨੇ, ਕੰਟੇਨਰ ਲਿਆ ਕੇ ਰੱਖ ਦਿੱਤੇ ਗਏ ਨੇ। ਤਾਂ ਪ੍ਰਸ਼ਾਸਨ ਦੇ ਵੱਲੋਂ ਪੂਰੀ ਜਿਹੜੀ ਕਿ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਦਿੱਲੀ ਵੱਲ ਕੂਚ ਨਾ ਕਰਨ ਦਿੱਤਾ ਜਾਵੇ। ਪਰ ਉਧਰ ਕਿਸਾਨ ਵੀ ਲਗਾਤਾਰ ਪੰਜਾਬ ਦੇ ਵਿੱਚ ਤਿਆਰੀਆਂ ਦੇ ਵਿੱਚ ਡਟੇ ਹੋਏ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਘੱਗਰ ਨਦੀ ਦੀਆਂ, ਜਿਸ ਨਦੀ ਦੇ ਵਿੱਚੋਂ ਪਹਿਲਾਂ ਕਿਸਾਨਾਂ ਨੇ ਟਰੈਕਟਰ ਟਰੈਲੀਆਂ ਪਾ ਕੇ ਹਰਿਆਣੇ ਵੱਲ ਨੂੰ ਜਿਹੜੀ ਕੂਚ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਕਾਮਯਾਬ ਵੀ ਹੋ ਗਏ ਸੀਗੇ। ਪਰ ਦੂਜੇ ਪਾਸੇ ਵੱਡੇ ਵੱਡੇ ਜਿਹੜੇ ਕਿ ਪੱਥਰ ਨੇ ਉਹ ਵੀ ਲਿਆ ਕੇ ਖੜੇ ਰੱਖੇ ਗਏ ਨੇ, ਇੱਥੇ ਕੰਟੇਨਰ ਰੱਖੇ ਗਏ ਨੇ, ਬੈਰੀਕੇਡ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਿਆਂਦੇ ਜਾ ਰਹੇ ਨੇ। ਤਾਂ ਨਾਲ ਦੀ ਨਾਲ ਇਸ ਸਾਈਡ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਲੋਹੇ ਦੀ ਦੀਵਾਰ ਹੈ ਜਿਹੜੀ ਕਿ ਉਹ ਖੜੀ ਕਰ ਦਿੱਤੀ ਗਈ ਹੈ ਦਰਿਆ ਦੇ ਪਰਲੀ ਸਾਈਡ ਤੇ, ਕਿਉਂਕਿ ਕਿਸਾਨਾਂ ਦੇ ਵੱਲੋਂ ਪਿਛਲੀ ਵਾਰ ਇਸੇ ਹੀ ਸਾਈਡਾਂ ਤੋਂ ਟਰੈਕਟਰ ਟਰਾਲੀਆਂ ਉਤਾਰ ਕੇ ਹਰਿਆਣੇ ਦੇ ਵੱਲ ਕੂਚ ਕਰਨ ਦੀ ਜਿਹੜੀ ਕਿ ਕੋਸ਼ਿਸ਼ ਹੈ ਉਹ ਕੀਤੀ ਗਈ ਸੀ, ਤਾਂ ਉਹ ਕਾਮਯਾਬ ਵੀ ਹੋਈ ਸੀ। ਤਾਂ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਕਿ ਵੱਡਾ ਅੰਦੋਲਨ ਦਿਖਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਤਿਆਰੀ ਕਰ ਰਹੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਕਿਸਾਨਾਂ ਦੀ ਜਿਹੜੀ ਕਿ ਮੀਟਿੰਗ ਹੈ, ਉਹ ਕੇਂਦਰੀ ਮੰਤਰੀਆਂ ਦੇ ਨਾਲ ਕਰਾਈ ਗਈ ਸੀ। ਤਿੰਨ ਕੇਂਦਰੀ ਮੰਤਰੀ ਪਹੁੰਚਦੇ ਨੇ, ਪਰ ਉਸ ਦੇ ਬਾਵਜੂਦ ਵੀ ਕਿਸਾਨ ਇਹ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਸਾਨੂੰ ਹੁਣ ਇਹਨਾਂ ਤੇ ਭਰੋਸਾ ਨਹੀਂ ਰਿਹਾ, ਕਿਉਂਕਿ ਇਹ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਨੇ। ਹੁਣ ਜਦੋਂ ਇਸ ਵਾਰ ਅੰਦੋਲਨ ਛੇੜਾਂਗੇ ਤਾਂ ਜਦੋਂ ਐਮਐਸਪੀ ਤੇ ਕਾਨੂੰਨ ਬਣੇਗਾ ਜਾਂ ਫਿਰ ਹੋਰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਉਹ ਮੰਗਾਂ ਮਨਾ ਕੇ ਹੀ ਵਾਪਸ ਜਿਹੜਾ ਕਿ ਪਰਤਾਂਗੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼ੰਭੂ ਬਾਰਡਰ ਤੋਂ। ਇਸੇ ਸ਼ੰਭੂ ਬਾਰਡਰ ਤੋਂ ਪਿਛਲੀ ਵਾਰ ਵੀ ਅੰਦੋਲਨ ਦੀ ਸ਼ੁਰੂਆਤ ਹੁੰਦੀ ਹੈ, ਵੱਡੀ ਗਿਣਤੀ ਵਿੱਚ ਪੰਜਾਬ ਤੋਂ ਕਿਸਾਨ ਇੱਥੇ ਪਹੁੰਚਦੇ ਨੇ, ਤਾਂ ਪੁਲਿਸ ਦੇ ਨਾਲ ਕਾਫੀ ਜ਼ਿਆਦਾ ਜਦੋਜਹਿਦ ਦੇ ਬਾਅਦ ਹਰਿਆਣਾ ਵੱਲ ਨੂੰ ਜਿਹੜੀ ਕਿ ਕੂਚ ਹੈ, ਉਹ ਕਿਸਾਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਲੰਬੇ ਸਮੇਂ ਤੱਕ ਅੰਦੋਲਨ ਹੈ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਚੱਲਿਆ, ਦਿੱਲੀ ਦੇ ਬਾਰਡਰਾਂ ਉੱਤੇ ਚੱਲਿਆ, ਤਾਂ ਉਹੀ ਅੰਦੋਲਨ ਇੱਕ ਵਾਰ ਫਿਰ ਤੋਂ ਜਿਹੜਾ ਕਿ ਹੁਣ ਬਣਦਾ ਹੋਇਆ ਨਜ਼ਰ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਤਿੰਨ ਕੇਂਦਰੀ ਮੰਤਰੀਆਂ ਦੇ ਵੱਲੋਂ ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ। ਚਾਰ ਮੈਂਬਰੀ ਇੱਕ ਕਮੇਟੀ ਵੀ ਬਣਾਈ ਗਈ ਹੈ ਜੋ ਕਿਸਾਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੀਟਿੰਗ ਕਰੇਗੀ। ਤਾਂ ਹੁਣ ਦੇਖਣਾ ਹੋਵੇਗਾ ਬਾਰਾਂ ਤਰੀਕ ਨੂੰ ਮੀਟਿੰਗ ਦੇ ਵਿੱਚ ਕੀ ਇਹ ਫੈਸਲਾ ਰਹਿਣ ਵਾਲਾ ਹੈ, ਕਿ ਕਿਸਾਨ ਅੰਦੋਲਨ ਜਾਰੀ ਰੱਖਣਗੇ ਜਾਂ ਫਿਰ ਕਿਸਾਨਾਂ ਦੇ ਵੱਲੋਂ ਅੰਦੋਲਨ ਦੀ ਕੋਲ ਹੈ ਜਿਹੜੀ ਕਿ ਉਹ ਵਾਪਸ ਵਾਪਸੀ ਲੈ ਲਈ ਜਾਵੇਗੀ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸ਼ੰਭੂ ਬਾਰਡਰ।